ਕਿ ਚਾਈਨਾ ਡੋਰ ਨਹੀਂ, ਇਹ ਹਵਾ 'ਚ ਉੱਡਦੀ ਇੱਕ ਮੌਤ ਆ।
ਮੌਤ ਆ।
ਠੀਕ ਆ, ਹਵਾ 'ਚ ਮੌਤ ਉੱਡਣ ਡਈ ਆ, ਜਿਹਦੇ ਮਰਜ਼ੀ ਜਾ ਕੇ ਗਲ 'ਚ ਆਪਣਾ ਰੱਸਾ ਪਾ ਸਕਦੀ ਆ ਤੇ ਬੰਦੇ ਦੀ ਜਿਹੜੀ ਜਾਨ ਆ ਉਹ ਮਿੰਟਾਂ ਸਕਿੰਟਾਂ 'ਚ ਵੇਂਹਦੇ ਵੇਂਹਦੇ ਜਿਹੜੀ ਆ ਉਹ ਖਤਮ। ਬੱਚਿਆਂ ਦੇ ਮਾਂ-ਪਿਓ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੀ ਚਾਈਨਾ ਡੋਰ ਆ, ਇਹਦਾ ਜਿਹੜਾ ਆਪਣੇ ਬੱਚਿਆਂ ਨੂੰ ਸਮਝਾਓ ਕਿ ਇਹ ਜਿਹੜੀ ਸਾਨੂੰ ਨਹੀਂ ਵਰਤਣੀ ਚਾਹੀਦੀ। ਚਾਈਨਾ ਡੋਰ ਤੋਂ ਬੱਚੇ ਜੇ ਰੋਕੀਏ ਤੇ ਰੋਕ ਸਕਦੇ ਆ, ਅਸੀਂ ਕਿਉਂ ਨਹੀਂ ਰੋਕਦੇ? ਪਹਿਲੇ ਸਾਲ ਇਹ ਕਹਿੰਦੇ ਆ ਵੀ ਇਹ ਚਾਈਨਾ ਦੇ ਵਿੱਚੋਂ, ਚਾਈਨਾ ਦਾ ਪ੍ਰੋਜੈਕਟ ਆ।
ਬਿਲਕੁਲ।
ਜਿੱਦਾਂ ਲੜੀਆਂ ਆਉਂਦੀਆਂ ਵਾ ਦੀਵਾਲੀ ਤੇ ਜਗਾਉਣ ਵਾਸਤੇ ਜਾਂ ਕੁਝ, ਇਹ ਚਾਈਨਾ ਚੋਂ ਸ਼ੁਰੂਆਤ ਹੋਈ। ਪਰ ਆਪਣੇ ਇੱਕ ਦੇਸ਼ ਦੇ ਵਿੱਚ ਇੱਕ ਟ੍ਰੈਂਡ ਬੜਾ ਤਕੜਾ ਕਾਪੀ ਕਰਨ ਦਾ। ਹਾਂ। ਠੀਕ ਆ, ਚਾਈਨਾ ਚੋਂ ਆਈ ਡੋਰ, ਅੱਜ ਸ਼ਾਇਦ ਤੇ ਚਾਈਨਾ ਚੋਂ ਬੰਦ ਕਰਤੀ ਹੋਵੇ, ਪਰ ਜਿਹੜੀ ਚੀਜ਼ ਕਾਪੀ ਹੋ ਕੇ ਇੱਥੇ ਬਣਨ ਲੱਗ ਪਈ ਆ, ਉਹਨੂੰ ਤੇ ਇੱਥੋਂ ਹੀ ਬੰਦ ਕਰਨਾ ਪਊਗਾ।
ਖਤਰਨਾਕ ਆ।
ਉਹਦੇ ਨਾਲੋਂ ਵੀ ਖਤਰਨਾਕ ਆ, ਉਹਨੂੰ ਤੇ ਇੱਥੇ ਹੀ ਬੰਦ ਕਰਨਾ ਪਊਗਾ ਨਾ। ਜਿਹੜੀ ਇੱਥੇ ਕਾਪੀ ਆ, ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਡੋਰ ਤੇ ਕਿਸੇ ਨੇ ਖਰੀਦਣੀ ਗੁੱਡੀ ਉਡਾਉਣ ਵਾਸਤੇ, ਚਾਈਨਾ ਡੋਰ ਚੋਂ 20 ਰੁਪਏ 50 ਵੱਧ ਬਚਦੇ ਹੋਣਗੇ, ਉਹ ਚੋਂ ਘੱਟ ਆ, ਪਰ ਇਹ ਵੇਖੀਏ ਵੀ ਅਸੀਂ ਮਨੁੱਖਤਾ ਦਾ ਭਲਾ ਵੀ ਕਰਨਾ।
ਮੈਂ ਕਿਹਾ ਜੀ, ਬਲੈਕ 'ਚ ਵਿਕ ਰਹੀ ਹੈ। ਬਲੈਕ 'ਚ ਵਿਕ ਰਹੀ ਹੈ।
ਹਾਂ, ਤੇ ਜਿਹੜੇ ਵੇਚਦੇ ਆ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਕੱਲ੍ਹ ਨੂੰ ਕਿਤੇ ਸਾਡੇ ਪਰਿਵਾਰ ਦੇ ਕਿਸੇ ਬੱਚੇ ਦੇ ਜਾਂ ਹੱਥ 'ਚ ਜਾਂ ਕੱਟ ਗਈ, ਫਿਰ ਗਈ। ਕਈ ਵਾਰਾਂ ਕੀ ਹੁੰਦਾ ਕਿ ਜਦੋਂ ਡੋਰ ਗੁੱਡੀਆਂ ਉਡਾਉਂਦੇ ਸੀ ਲੋਕ ਤੇ ਵੇਖਿਆ ਬੱਤੀ ਵਾਲੀਆਂ ਤਾਰਾਂ ਨੂੰ ਜਾ ਕੇ ਡੋਰ ਲੱਗ ਜਾਣੀ। ਹਾਂ। ਕਈ ਲੋਕਾਂ ਦੀ ਮੌਤ ਹੋਈ। ਬਿਲਕੁਲ। ਠੀਕ ਆ, ਕਿਸੇ ਦੇ ਗਲ ਦੇ ਵਿੱਚ ਡੋਰ ਫਿਰ ਜਾਣੀ, ਉਹਦਾ ਗਲ ਕੱਟਿਆ ਜਾਣਾ ਜਾਂ ਕੁਝ ਕੱਟਿਆ ਜਾਣਾ। ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਕੀ ਉਦੋਂ ਨਹੀਂ ਪਤਾ ਲੱਗਦਾ ਕਿ ਇਹਦੇ ਕੋਠੇ ਤੋਂ ਇਹ ਡੋਰ ਆਈ ਕੱਟ ਕੇ?
ਬਿਲਕੁਲ।
ਲੱਗਦਾ ਪਤਾ ਨਾ? ਜੇ ਬੱਤੀ ਨਾਲ ਜਿਨ੍ਹਾਂ ਦਾ ਬੰਦਾ ਮਰ ਗਿਆ, ਉਹਨੂੰ ਨਹੀਂ ਜਾ ਕੇ ਪੁੱਛ ਸਕਦੇ ਵੀ ਡੋਰ ਕਿੱਥੋਂ ਲਿਆਂਦੀ?
ਕਿੱਥੋਂ ਲਿਆਂਦੀ?
ਜਿਹਦਾ ਗਲਾ ਕੱਟਿਆ ਗਿਆ, ਉਹ ਵੇਂਹਦਾ ਹੀ ਆ ਨਾ ਬੰਦਾ, ਬਿਲਕੁਲ, ਵੀ ਉਹ ਫਲਾਣਾ ਬੰਦਾ ਗੁੱਡੀ ਉਡਾਉਣ ਡਿਆ ਸੀ ਵੀ ਉਹਨੇ ਮੇਰਾ ਗਲਾ ਕੱਟਤਾ। ਹਾਂ। ਉਦੋਂ ਨਹੀਂ ਪ੍ਰਸ਼ਾਸਨ ਪੁੱਛ ਸਕਦਾ ਵੀ ਤੂੰ ਕਿੱਥੋਂ ਲਿਆਂਦੀ ਡੋਰ ਇਹ ਜਾ ਕੇ?
ਸਹੀ ਹੈ।
ਉਹ ਉਦੋਂ ਇਹਨਾਂ ਨੇ ਧਿਆਨ ਨਹੀਂ ਦਿੱਤਾ। ਕਹਿੰਦੇ ਕਿ ਇੱਥੇ ਨਾ ਉਂਗਲਾਂ ਦੇ ਉੱਪਰ ਵੀ ਕੋਈ ਚੀਜ਼ ਚੜ੍ਹਾਉਂਦੇ ਪਲਾਸਟਿਕ ਦੀ ਕਿ
ਗੁਬਾਰੇ ਜਿਹੇ ਚੜ੍ਹਾ ਲੈਂਦੇ, ਹਾਂਜੀ।
ਚੜ੍ਹਾ ਲੈਂਦੇ ਆ ਕਿ ਜਦੋਂ ਉਡਾਉਂਦੇ ਆ ਉਹ, ਜੇ ਨਹੀਂ ਉਹ ਚੜ੍ਹਾਉਂਦੇ ਤੇ ਇੱਥੇ ਕੱਟ ਲੱਗਦੇ ਆ।
ਕੱਟ ਲੱਗਦੇ,
ਏਡੀ ਖਤਰਨਾਕ ਡੋਰ ਹੁੰਦੇ ਹੋਏ ਵੀ ਮਤਲਬ ਜਾਨ ਆਪਦੀ ਨੂੰ ਰਿਸਕ 'ਚ ਪਾ ਕੇ ਤੇ ਫੇਰ ਆਪਾਂ ਇਹੋ ਜਿਹੇ ਕੰਮ ਕਰਦੇ ਆ, ਇਹ ਸ਼ੋਭਾ ਨਹੀਂ ਦਿੰਦੇ।
ਡਰੋਨ ਲੈ ਕੇ ਲੋਕਾਂ ਦੇ ਕੋਠਿਆਂ ਤੇ ਝਾਤੀ ਮਾਰ ਰਹੇ ਆ। ਜਦੋਂ ਫੈਕਟਰੀਆਂ 'ਚ ਡੋਰ ਬਣਦੀ ਹੈ, ਇਹ ਬੁੱਕਲ ਦਾ ਮਾਲ ਤਾਂ ਹੈ ਹੀ ਨਹੀਂ ਵੀ ਜਾਂ ਇਹਨੂੰ ਕਿਸੇ ਨੇ ਅੰਦਰ ਵੜ ਕੇ ਬਣਾ ਲਿਆ ਜੀ, ਹਨਾ? ਖਾਸ ਕਰ ਡੋਰ ਦਾ ਖਿਲਾਰਾ, ਉਦੋਂ ਨਹੀਂ ਇਹ ਪ੍ਰਸ਼ਾਸਨ ਨੂੰ ਦਿਖਾਈ ਦਿੰਦਾ ਵੀ ਭਾਈ ਇਹ ਫੈਕਟਰੀ 'ਚ ਬਣ ਰਹੀ ਹੈ ਤੇ ਇਹ ਉਦੋਂ ਹੀ ਨੱਥ ਪਾਈ ਜਾਵੇ।
ਚਾਈਨਾ ਡੋਰ ਵਾਕਈ ਮੌਤ ਆ। ਅੱਜ ਤੱਕ ਕਿੰਨੇ ਘਰਾਂ ਦੀਆਂ ਜਾਨਾਂ ਜਿਹੜੀਆਂ ਜਾ ਚੁੱਕੀਆਂ। ਬਿਲਕੁਲ। ਜਿਹੜੇ ਇਹ ਖੁਸ਼ੀ ਦੇ ਤਿਉਹਾਰ ਦੇ ਉੱਪਰ ਜਿਹੜੇ ਘਰ 'ਚ ਕਿਸੇ ਦੀ ਜਾਨ ਚਲ ਜਾਂਦੀ ਆ ਜਾਂ ਕੱਟ ਵੱਢ ਹੋ ਜਾਂਦਾ, ਉਹਨਾਂ ਦੇ ਘਰੇ ਜਦੋਂ ਵੈਣ ਪੈਣੇ ਸ਼ੁਰੂ ਹੋ ਜਾਂਦੇ ਆ, ਤੇ ਫਿਰ ਪਤਾ ਲੱਗਦਾ ਕਿ ਇਹ ਜਿਹੜੀ ਆ ਡੋਰ ਸਾਨੂੰ ਨਹੀਂ ਵਰਤਣੀ ਚਾਹੀਦੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਾ ਬਹੁਤ ਵੱਡਾ ਵਿਸ਼ਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਇੱਕ ਚਾਈਨਾ ਡੋਰ, ਜਿਹਨੂੰ ਖੂਨੀ ਡੋਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਬਹੁਤ ਸਾਰੀਆਂ ਸਰਕਾਰ ਵੱਲੋਂ ਪਾਬੰਦੀਆਂ ਵੀ ਲਾਈਆਂ ਜਾ ਰਹੀਆਂ। ਪ੍ਰਸ਼ਾਸਨ ਜਿਹੜਾ ਵਾ ਇੱਕ ਜੱਦੋ-ਜਹਿਦ ਕਰ ਰਿਹਾ ਹੈ, ਕੋਠਿਆਂ ਦੇ ਉੱਪਰ ਕਿਤੇ ਡਰੋਨ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ। ਪਰ ਅੱਜ ਵੀ ਕੀ ਚਾਈਨਾ ਡੋਰ ਉਹ ਬੰਦ ਹੋ ਚੁੱਕੀ ਹੈ? ਕੀ ਸਾਡੇ ਬੱਚੇ ਜਿਹੜੇ ਚਾਈਨਾ ਡੋਰ ਤੋਂ ਬਚ ਸਕਣਗੇ? ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਬੱਚਿਆਂ ਦੀ ਡੈਥ ਤੱਕ ਹੋ ਰਹੀ ਹੈ ਇਸ ਚਾਈਨਾ ਡੋਰ ਦੇ ਕਾਰਨ।
ਜੇ ਕਿਸੇ ਦੇ ਰਾਹਗੀਰ ਦੇ ਅੜ ਜਾਂਦੀ ਹੈ ਤਾਂ ਅਗਲੇ ਨੂੰ ਲਹੂ ਲੁਹਾਨ ਕਰਕੇ ਸੁੱਟ ਦਿੰਦੀ ਹੈ। ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਨੇ ਵੀਰ ਕਵਲਜੀਤ ਸਿੰਘ ਜੀ ਬੇਗੇਪੁਰਾ, ਉਹ ਕਰਦੇ ਆ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕਹਿੰਦੇ ਖੂਨੀ ਡੋਰ ਬਹੁਤ ਖਤਰਨਾਕ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਜਿਹੜੀ ਤੁਸੀਂ ਪਹਿਲਾਂ ਮੇਰੇ ਤੋਂ ਦੱਸ ਹੀ ਦਿੱਤਾ, ਇਹਨੂੰ ਕਹਿ ਲਈਏ ਕਿ ਇੱਕ ਚਾਈਨਾ ਡੋਰ ਨਹੀਂ, ਇਹ ਹਵਾ 'ਚ ਉੱਡਦੀ ਇੱਕ ਮੌਤ ਆ।
ਮੌਤ ਆ।
ਠੀਕ ਆ, ਹਵਾ 'ਚ ਮੌਤ ਉੱਡਣ ਡਈ ਆ, ਜਿਹਦੇ ਮਰਜ਼ੀ ਜਾ ਕੇ ਗਲ 'ਚ ਆਪਣਾ ਰਸਾ ਪਾ ਸਕਦੀ ਆ ਤੇ ਬੰਦੇ ਦੀ ਜਿਹੜੀ ਜਾਨ ਆ ਉਹ ਮਿੰਟਾਂ ਸਕਿੰਟਾਂ 'ਚ ਵੇਂਹਦਿਆਂ ਵੇਂਹਦਿਆਂ ਜਿਹੜੀ ਆ ਉਹ ਖਤਮ। ਉਹਦੇ ਘਰ ਦੇ ਵਿੱਚ ਫਿਰ ਖੁਸ਼ੀਆਂ ਜਿਹੜੀਆਂ ਉਹ ਗਮੀਆਂ 'ਚ ਬਦਲ ਜਾਣੀਆਂ। ਗੁੱਡੀਆਂ ਦਾ ਜਿਹੜਾ ਕੰਮ ਆ ਚਾਈਨਾ ਡੋਰ ਦਾ, ਜ਼ਿਆਦਾ ਨਾ ਲੋਹੜੀ ਦੇ ਲਾਗੇ ਜਾ ਕੇ ਆਉਂਦਾ। ਬਿਲਕੁਲ। ਲੋਹੜੀ ਤੇ ਬੱਚੇ ਜਾਂਦੇ ਆ, ਗੁੱਡੀਆਂ ਲੈਂਦੇ ਆ, ਫਿਰ ਡੋਰ ਲੈਂਦੇ ਆ, ਲੈ ਕੇ ਤੇ ਘਰਾਂ ਦੇ ਵਿੱਚ ਉਡਾਉਣੀ ਸ਼ੁਰੂ ਕਰਦੇ ਆ। ਪਰ ਜੇ ਆਪਾਂ ਵੇਖੀਏ ਤੇ ਜਿਹੜੀਆਂ ਗੁੱਡੀਆਂ ਵਾ, ਇਹ ਦੂਸਰੀ ਡੋਰ ਨਾਲ ਵੀ ਉਡਾਈਆਂ ਜਾ ਸਕਦੀਆਂ। ਪੁਰਾਣੇ ਜਿਹੜੇ ਲੋਕ ਸੀ, ਇਹਨੂੰ ਧਾਗਿਆਂ ਦੇ ਨਾਲ ਵੀ ਉਡਾ ਲੈਂਦੇ ਸੀ। ਬਿਲਕੁਲ। ਉਹ ਤੋਂ ਪੁਰਾਣੇ ਜੇ ਪਿਛਾਂਹ ਚੱਲ ਜਾਈਏ ਥੋੜ੍ਹਾ ਜਿਹਾ ਤੇ ਰੀਲਾਂ ਦੇ ਨਾਲ ਵੀ ਉਡਾਉਂਦੇ ਹੁੰਦੇ ਸੀ। ਹਾਂ। ਉਦੋਂ ਕੀ ਆ ਕਿ ਇਹ ਜਿਹੜੀਆਂ ਡੋਰਾਂ ਵਾ, ਇਹ ਖਤਰਨਾਕ ਡੋਰਾਂ ਉਡਾਉਣ ਦਾ ਕੰਮ ਕਿਉਂ ਸ਼ੁਰੂ ਹੋਇਆ? ਜਦੋਂ ਗੁੱਡੀਆਂ ਉੱਡਣੀਆਂ ਸ਼ੁਰੂ ਹੋਈਆਂ, ਬੱਚਾ ਜਿਹੜਾ ਵਾ ਨਾ, ਉਹ ਵੇਖਦਾ ਵੀ ਮੇਰਾ ਜਿਹੜਾ ਗਵਾਂਢੀ ਆ ਬੱਚਾ, ਹਾਂ, ਉਹਨੇ ਗੁੱਡੀ ਉਡਾਈ ਆ, ਮੈਂ ਉਹਦੇ ਨਾਲ ਪੇਚੇ, ਪੰਜਾਬੀ 'ਚ ਕਹਿੰਦੇ ਤੇ ਪੇਚੇ ਲਾਉਣੇ ਆ, ਗੁੱਡੀ ਉਹਦੀ ਕੱਟਣੀ ਆ।
ਲਾਉਣੇ, ਹਾਂ।
ਉਹ ਗੁੱਡੀ ਨੂੰ ਕੱਟਦਾ, ਉਹਦੀ ਜਿਹੜੀ ਚਾਈਨਾ ਡੋਰ ਸੀ ਉਹਦੇ ਤੇ ਕੱਚ ਚੜ੍ਹਿਆ ਹੁੰਦਾ ਜਾਂ ਹੋਰ ਕੋਈ ਕੈਮੀਕਲ ਉਹਨਾਂ ਨੇ ਚੜ੍ਹਾਇਆ ਹੁੰਦਾ। ਬਿਲਕੁਲ। ਜਦੋਂ ਉਹਦੇ ਲਾਗੇ ਲੱਗਦੀ ਆ, ਉਹਦੀ ਗੁੱਡੀ ਕੱਟੀ ਜਾਂਦੀ ਆ। ਇੱਕ ਵਾਰੀ ਵੇਂਹਦਾ, ਦੋ ਵਾਰੀ ਵੇਂਹਦਾ, ਉਹ ਫਿਰ ਬੱਚਿਆਂ 'ਚ ਕਹਿੰਦਾ ਕਿ ਮੈਂ ਵੀ ਏਦਾਂ ਦੀ ਡੋਰ ਲਿਆਉਣੀ।
ਮੈਂ ਵੀ ਏਦਾਂ ਦੀ ਡੋਰ ਲਿਆਵਾਂ, ਬਿਲਕੁਲ।
ਹੁਣ ਜਦੋਂ ਉਹਨੇ ਸੋਚ ਲਿਆ, ਉਹਦੇ ਦਿਮਾਗ 'ਚ ਪੈ ਗਿਆ ਵੀ ਮੈਂ ਏਦਾਂ ਦੀ ਡੋਰ ਲਿਆਉਣੀ ਆ, ਉਹਨੇ ਜਾਣਾ ਬਾਜ਼ਾਰ। ਬਾਜ਼ਾਰ ਜਾਣਾ, ਪਹਿਲਾਂ ਦੀ ਸ਼ੁਰੂਆਤ ਜਿਹੜੀ ਆ ਉਹ ਆਸਾਨੀ ਨਾਲ ਮਿਲ ਜਾਂਦੀ ਸੀ ਇਹ ਡੋਰ। ਬਿਲਕੁਲ। ਠੀਕ ਆ। ਹੁਣ ਪ੍ਰਸ਼ਾਸਨ ਨੇ ਸਖਤੀ ਕੀਤੀ ਆ ਤੇ ਉੱਥੋਂ ਹੀ ਜਿਹੜਾ ਇਹ ਰਿਵਾਜ, ਜਿਹੜੀ ਪਿਰਤ ਜਿਹੀ ਚੱਲ ਪਈ ਤੇ ਚਾਈਨਾ ਡੋਰ ਜਿਹੜੀ ਇਹ ਸ਼ੁਰੂ ਹੋ ਗਈ ਆ। ਤੇ ਮੈਂ ਕਹਿੰਦਾ ਕਿ ਜਿਹੜੀ ਹਵਾ 'ਚ ਉੱਡਦੀ ਮੌਤ ਆ, ਇਹਨੂੰ ਰੋਕਣਾ ਜਿਹੜਾ ਜ਼ਰੂਰ ਚਾਹੀਦਾ।
ਪ੍ਰਸ਼ਾਸਨ ਦਾ ਤੁਸੀਂ ਜ਼ਿਕਰ ਕੀਤਾ ਹੁਣ ਨਾ, ਅੰਮ੍ਰਿਤਸਰ ਤੋਂ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ, ਆਪਣਾ ਵੱਡੇ ਅਫਸਰ ਜਿਹੜੇ ਉਹਨਾਂ ਦੇ ਬਿਆਨ ਵੀ ਆ ਚੁੱਕੇ ਨੇ ਵੀ ਇਹ ਅਸੀਂ ਕਿਸੇ ਨੂੰ ਨਹੀਂ ਉਡਾਉਣ ਦਿਆਂਗੇ। ਉੱਥੇ ਡਰੋਨ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ। ਇਸ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਮੈਂ ਵੀਰ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਡਰੋਨ ਉਡਾ ਕੇ ਤੇ ਗੁੱਡੀਆਂ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਆ, ਚਾਈਨਾ ਡੋਰ ਕੌਣ ਉਡਾ ਰਿਹਾ, ਕੌਣ ਨਹੀਂ ਉਡਾ ਰਿਹਾ ਨਾ। ਸਭ ਤੋਂ ਪਹਿਲੀ ਗੱਲ ਤੇ ਇਹਦੀ ਨੌਬਤ ਕਿਉਂ ਆਈ? ਡਰੋਨ ਉਡਾਉਣ ਦੀ ਨੌਬਤ ਕਿਉਂ ਆਈ? ਹਾਂ, ਬਿਲਕੁਲ। ਸ਼ੁਰੂਆਤ 'ਚ ਪ੍ਰਸ਼ਾਸਨ ਸ਼ਿਕੰਜਾ ਨਹੀਂ ਕੱਸਦਾ। ਜਦੋਂ ਅੱਜ ਤੋਂ ਪਿਛਲੇ ਸਾਲ ਦੀ ਲਾ ਲਓ ਗੱਲ ਜਾਂ ਉਹ ਤੋਂ ਪਿਛਲੇ ਸਾਲ ਦੀ, 2 ਕੁ ਸਾਲ ਪਹਿਲਾਂ ਦੀ ਲਾ ਲਓ। ਬਿਲਕੁਲ। ਕਈ ਵਾਰਾਂ ਕੀ ਹੁੰਦਾ ਕਿ ਜਦੋਂ ਡੋਰ ਗੁੱਡੀਆਂ ਉਡਾਉਂਦੇ ਸੀ ਲੋਕ ਤੇ ਵੇਖਿਆ ਬੱਤੀ ਵਾਲੀਆਂ ਤਾਰਾਂ ਨੂੰ ਜਾ ਕੇ ਡੋਰ ਲੱਗ ਜਾਣੀ। ਹਾਂ। ਕਈ ਲੋਕਾਂ ਦੀ ਮੌਤ ਹੋਈ ਆ। ਬਿਲਕੁਲ। ਠੀਕ ਆ। ਕਿਸੇ ਦੇ ਗਲ ਦੇ ਵਿੱਚ ਡੋਰ ਫਿਰ ਜਾਣੀ, ਉਹਦਾ ਗਲ ਕੱਟਿਆ ਜਾਣਾ ਜਾਂ ਕੁਝ ਕੱਟਿਆ ਜਾਣਾ। ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਕੀ ਉਦੋਂ ਨਹੀਂ ਪਤਾ ਲੱਗਦਾ ਕਿ ਇਹਦੇ ਕੋਠੇ ਤੋਂ ਇਹ ਡੋਰ ਆਈ ਕੱਟ ਕੇ? ਬਿਲਕੁਲ। ਲੱਗਦਾ ਪਤਾ ਨਾ? ਜੇ ਬੱਤੀ ਨਾਲ ਜਿਨ੍ਹਾਂ ਦਾ ਬੰਦਾ ਮਰ ਗਿਆ, ਹਾਂ, ਉਹਨੂੰ ਨਹੀਂ ਜਾ ਕੇ ਪੁੱਛ ਸਕਦੇ ਵੀ ਡੋਰ ਕਿੱਥੋਂ ਲਿਆਂਦੀ?
ਕਿੱਥੋਂ ਲਿਆਂਦੀ?
ਜਿਹਦਾ ਗਲਾ ਕੱਟਿਆ ਗਿਆ, ਹਾਂ, ਉਹ ਵੇਂਹਦਾ ਹੀ ਆ ਨਾ ਬੰਦਾ। ਬਿਲਕੁਲ। ਵੀ ਉਹ ਫਲਾਣਾ ਬੰਦਾ ਗੁੱਡੀ ਉਡਾਉਣ ਡਿਆ ਸੀ ਵੀ ਉਹਨੇ ਮੇਰਾ ਗਲਾ ਕੱਟਤਾ। ਹਾਂ। ਉਦੋਂ ਨਹੀਂ ਪ੍ਰਸ਼ਾਸਨ ਪੁੱਛ ਸਕਦਾ ਵੀ ਤੂੰ ਕਿੱਥੋਂ ਲਿਆਂਦੀ ਡੋਰ ਇਹ ਜਾ ਕੇ?
ਸਹੀ ਹੈ।
ਉਹ ਉਦੋਂ ਇਹਨਾਂ ਨੇ ਧਿਆਨ ਨਹੀਂ ਦਿੱਤਾ। ਹੁਣ ਅੱਜ ਜਿਵੇਂ ਇੱਕ ਚੰਗਿਆੜੀ ਉੱਠ ਪੈਂਦੀ ਆ ਨਾ, ਜਿਵੇਂ ਕਿਸਾਨਾਂ ਦਾ ਮੁੱਦਾ ਉੱਠ ਪਿਆ, ਕਿਸਾਨ ਜਾ ਕੇ ਖਨੌਰੀ ਬਾਰਡਰ ਬਹਿ ਗਏ ਜਾਂ ਸ਼ੰਭੂ ਬਾਰਡਰ ਬਹਿ ਗਏ, ਪਿੱਛੇ ਦਿੱਲੀ ਮੋਰਚਾ ਲਾਇਆ, ਫਿਰ ਸਰਕਾਰ ਨੂੰ ਜਾਗ ਆਈ ਵੀ ਅਸੀਂ ਇਹ ਕਾਨੂੰਨ ਜਿਹੜੇ ਉਹ ਰੱਦ ਕਰਨੇ ਆ। ਉਦਾਂ ਹੀ ਜਦੋਂ ਚੰਗਿਆੜੀ ਭੜਕ ਪਈ, ਲੋਕੀ ਕਹਿਣ ਲੱਗ ਪਏ ਕਿ ਚਾਈਨਾ ਡੋਰ ਜਿਹੜੀ ਆ ਖਰਾਬ ਕਰਨ ਲੱਗ ਪਈ ਆ। ਬਿਲਕੁਲ। ਫਿਰ ਹੁਣ ਜਿਹੜਾ ਵਾ ਇਹਨਾਂ ਨੂੰ ਜਾਗ ਆਈ ਆ, ਹੁਣ ਇਹਨਾਂ ਦਾ ਇਧਰਲੇ ਪਾਸੇ ਧਿਆਨ ਹੋਇਆ, ਹੁਣ ਇਹ ਇਨਾਮ ਵੀ ਰੱਖਣ ਲੱਗ ਪਏ ਆ ਕਿ 25,000 ਰੁਪਈਆ ਇਨਾਮ ਦੇਵਾਂਗੇ, ਨਾਮ ਵੀ ਗੁਪਤ ਰੱਖਾਂਗੇ। ਬਿਲਕੁਲ। ਪਰ ਇਹ ਪਹਿਲਾਂ ਜਿਹੜੀ ਚੀਜ਼ਾਂ ਨੂੰ ਜਿਹੜੀ ਨੱਥ ਪਾ ਲੈਣੀ ਆ ਨਾ, ਉਹ ਵਧੀਆ ਗੱਲ ਹੁੰਦੀ ਆ। ਜਦੋਂ ਜ਼ਿਆਦਾ ਕੰਮ ਵੱਧ ਜਾਂਦਾ ਨਾ, ਫਿਰ ਇਹ ਰੋਕਣਾ ਬੜਾ ਔਖਾ ਹੋ ਜਾਂਦਾ।
ਇਹ ਅਕਸਰ ਹੀ ਆਪਾਂ ਦੇਖਦੇ ਆਏ ਆਂ ਵੀ ਜਦੋਂ ਕੰਮ ਵਿਗੜ ਜਾਂਦਾ ਨਾ, ਉਦੋਂ ਪ੍ਰਸ਼ਾਸਨ ਪੱਬਾਂ ਭਾਰ ਹੁੰਦਾ ਹੈ। ਤੇ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਹੈ ਵੀ ਹੁਣ ਆਪਾਂ ਡਰੋਨ ਲੈ ਕੇ ਲੋਕਾਂ ਦੇ ਕੋਠਿਆਂ ਤੇ ਝਾਤੀ ਮਾਰ ਰਹੇ ਆਂ। ਜਦੋਂ ਫੈਕਟਰੀਆਂ 'ਚ ਡੋਰ ਬਣਦੀ ਹੈ, ਇਹ ਬੁੱਕਲ ਦਾ ਮਾਲ ਤਾਂ ਹੈ ਹੀ ਨਹੀਂ ਵੀ ਜਾਂ ਇਹਨੂੰ ਕਿਸੇ ਨੇ ਅੰਦਰ ਵੜ ਕੇ ਬਣਾ ਲਿਆ ਜੀ, ਹਨਾ, ਅਕਸਰ ਡੋਰ ਦਾ ਖਿਲਾਰਾ, ਉਦੋਂ ਨਹੀਂ ਇਹ ਪ੍ਰਸ਼ਾਸਨ ਨੂੰ ਦਿਖਾਈ ਦਿੰਦਾ ਵੀ ਭਾਈ ਇਹ ਫੈਕਟਰੀ 'ਚ ਬਣ ਰਹੀ ਹੈ ਤੇ ਇਹ ਉਦੋਂ ਹੀ ਨੱਥ ਪਾਈ ਜਾਵੇ।
ਅੱਛਾ, ਇਹਦੀ ਤੁਹਾਨੂੰ ਜਿਹੜੀ ਗੱਲ ਤੁਸੀਂ ਕੀਤੀ, ਇਹਦੀ ਤੁਹਾਨੂੰ ਉਦਾਹਰਨ ਦੇਣਾ। ਹਾਂ। ਜਿੱਥੇ ਆਪਾਂ ਖੜ੍ਹੇ ਆਂ, ਹਾਂ, ਇਹਦੇ ਕੁਝ ਹੀ ਦੂਰੀ ਦੇ ਉੱਪਰ ਦਿਆਲਪੁਰ ਤੋਂ ਤਰਨਤਾਰਨ ਮਾਰਗ ਜਿਹੜਾ ਵਾ, ਰੋਡ ਚੱਲਦਾ। ਬਿਲਕੁਲ। ਤੁਸੀਂ ਵੀ ਦੇਖੀਆਂ ਹੋਣਗੀਆਂ ਜੀ। ਅੱਜ ਤੋਂ 20-25 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਲਾ ਲਓ, ਵੱਧ ਤੋਂ ਵੱਧ ਖਬਰਾਂ ਪ੍ਰਕਾਸ਼ਿਤ ਹੋਈਆਂ, ਹਾਂ, ਵੀ ਇਹ ਜਿਹੜਾ ਰੋਡ ਆ, ਇਹਦੇ ਉੱਪਰ ਤੂੜੀ ਦੇ ਨਾਲ ਲੱਦੇ ਟਰਾਲੇ ਵੱਡੇ ਪੱਧਰ ਤੇ, ਹਾਂ, ਜਿਹੜਾ ਸਾਰੀ ਸੜਕ ਹੀ ਘੇਰ ਲੈਂਦੇ ਆ ਤੇ ਲੋਕਾਂ ਨੂੰ ਰਸਤਾ ਨਹੀਂ ਦਿੰਦੇ। ਜੀ। ਉਹ ਜਿਹੜੇ ਲੰਘਦੇ ਆ, ਉਹਦੇ ਬਾਰੇ ਜਿਹੜਾ ਇੱਥੋਂ ਦਾ ਨੇੜੇ ਦਾ ਪੁਲਿਸ ਸਟੇਸ਼ਨ ਆ, ਹਾਂ, ਉਹਨੂੰ ਵੀ ਜਾਗਰੂਕ ਕੀਤਾ ਲੋਕਾਂ ਨੇ। ਹਾਂ। ਇੱਥੋਂ ਤੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਆਗੂ ਆ, ਹਾਂ, ਉਹਨੇ ਵੀ ਬਿਆਨ ਲਾਇਆ ਕਿ ਪੁਲਿਸ ਵਾਲਿਆਂ ਨੂੰ ਕਿਹਾ, ਉਹਨੇ ਪ੍ਰਸ਼ਾਸਨ ਨੂੰ ਕਿਹਾ ਕਿ ਇਹਨਾਂ ਨੂੰ ਰੋਕੋ, ਰੋਕੋ, ਜੇ ਨਹੀਂ ਰੋਕਦੇ ਤੇ ਅਸੀਂ ਸੰਘਰਸ਼ ਵਿੱਢਾਂਗੇ। ਬਿਲਕੁਲ। ਜਿੱਦਣ ਉਹਨੇ ਬਿਆਨ ਦਿੱਤਾ, ਹਾਂ, ਉਦਣ ਪੁਲਿਸ ਦੀ ਜਾਗ ਖੁੱਲ੍ਹੀ, ਹਾਂ, ਨਾਕਾ ਲਾਇਆ, ਹਾਂ, ਦੋਵਾਂ ਦੇ ਚਲਾਨ ਕੱਟੇ, 10-10 ਹਜ਼ਾਰ ਰੁਪਈਆ, 10 ਦਿਨ ਉਹ ਟਰਾਲੇ ਰੁਕ ਗਏ।
ਰੁਕ ਗਏ।
ਰੁਕ ਗਏ ਨਾ। ਹਾਂ। 10 ਦਿਨਾਂ ਤੋਂ ਬਾਅਦ ਚ, ਹਾਂ, ਲੋਕਾਂ ਦੇ ਮਨ 'ਚ ਇਹ ਗੱਲ ਬਹਿ ਗਈ, ਹਾਂ, ਵੀ ਪੁਲਿਸ 10 ਕੁ ਦਿਨ ਜਿਹੜੀ ਆ ਉਹ ਜ਼ਿਆਦਾ ਸਖਤੀ ਰੱਖਦੀ ਹੁੰਦੀ ਆ।
ਬਿਲਕੁਲ।
ਮੁੜ ਕੇ ਫਿਰ ਟਰਾਲੇ ਚੱਲਣ ਲੱਗ ਪਏ। ਹਾਂ। ਚੱਲਣ ਲੱਗ ਪਏ ਨਾ। ਅੱਛਾ, ਇਹ ਇਸੇ ਤਰ੍ਹਾਂ ਹੀ ਇਹ ਮਤਲਬ ਹੈਗਾ ਵਾ ਵੀ ਜਦੋਂ ਲੋਕ ਹੀ ਕਹਿੰਦੇ ਆ, ਉਦੋਂ ਹੀ ਆਪਾਂ ਮਤਲਬ ਹਨਾ, ਪਹਿਲਾਂ ਵੀ ਰੋਕ ਸਕਦੇ ਸੀ, ਹਾਂ। ਅੱਜ ਵੀ ਹੁਣ ਫੇਰ ਲੰਘਣ ਡਏ ਟਰਾਲੇ, ਬਿਲਕੁਲ, ਉਹ ਵੀ ਰੋਕ ਸਕਦੇ ਆ। ਹਾਂ। ਮਤਲਬ ਇਹ ਨਹੀਂ ਕਿ ਜਦੋਂ ਲੋਕ ਰੌਲਾ ਪਾਉਣ ਵੀ ਉਦੋਂ ਕਹਿ ਤਾ ਕਿ ਹਾਂ ਰੋਕਤਾ, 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 ਕਰਤਾ, ਨਾਮ ਰੱਖਤਾ। ਹਾਂ। ਮਤਲਬ ਲਗਾਤਾਰ ਜਿਹੜੀ ਇਹਦੇ ਤੇ ਸਖਤੀ ਕੀਤੀ ਜਾਊਗੀ ਤੇ ਫੇਰ ਜਾ ਕੇ ਰੁਕਣੀ ਆ। ਜੇ ਆਪਾਂ ਇਹਨੂੰ ਖੁੱਲ੍ਹਾ ਛੱਡ ਦਾਂਗੇ ਨਾ, ਫਿਰ ਬੜਾ ਮੁਸ਼ਕਲ ਹੋ ਜਾਣਾ ਵਾ। ਇਹ ਚਾਈਨਾ ਡੋਰ ਵਾਕਈ ਮੌਤ ਆ। ਅੱਜ ਤੱਕ ਕਿੰਨੇ ਘਰਾਂ ਦੀਆਂ ਜਾਨਾਂ ਜਿਹੜੀਆਂ ਜਾ ਚੁੱਕੀਆਂ। ਬਿਲਕੁਲ। ਜਿਹੜੇ ਇਹ ਖੁਸ਼ੀ ਦੇ ਤਿਉਹਾਰ ਦੇ ਉੱਪਰ ਜਿਹੜੇ ਘਰ 'ਚ ਕਿਸੇ ਦੀ ਜਾਨ ਚਲ ਜਾਂਦੀ ਆ ਜਾਂ ਕੱਟ ਵੱਢ ਹੋ ਜਾਂਦਾ, ਉਹਨਾਂ ਦੇ ਘਰੇ ਜਦੋਂ ਵੈਣ ਪੈਣੇ ਸ਼ੁਰੂ ਹੋ ਜਾਂਦੇ ਆ, ਤੇ ਫਿਰ ਪਤਾ ਲੱਗਦਾ ਕਿ ਇਹ ਜਿਹੜੀ ਆ ਡੋਰ ਸਾਨੂੰ ਨਹੀਂ ਵਰਤਣੀ ਚਾਹੀਦੀ। ਪਰ ਕਹਿੰਦੇ ਹੁੰਦੇ ਨਾ, ਜਦੋਂ ਇੱਕ ਗੱਲ ਹੋਰ ਕਹਿੰਦੇ ਕਿ ਇਹ ਗਵਾਂਢੀ ਘਰੇ ਅੱਗ ਜਿਹੜੀ ਲੱਗੀ ਆ ਨਾ, ਉਹਦਾ ਉਹ ਸੇਕ ਨਹੀਂ ਲੱਗਦਾ, ਜਦੋਂ ਘਰੇ ਆਣ ਕੇ ਲੱਗਦੀ ਤੇ ਉਦੋਂ ਲੱਗਦਾ। ਇਹ ਜਦੋਂ ਮਤਲਬ ਜਿਹਦੇ ਨਾਲ ਵਾਪਰਦੀ ਘਟਨਾ, ਉਹਨੂੰ ਹੀ ਪਤਾ ਲੱਗਦਾ ਕਿ ਇਹ ਕੀ ਚੀਜ਼ ਆ।
ਇਹ ਤਾਂ ਹੋ ਗਈ ਨਾ ਪ੍ਰਸ਼ਾਸਨ ਦੀ ਗੱਲ। ਹੁਣ ਅਸੀਂ ਮਾਂ-ਬਾਪ ਕਿੰਨੇ ਕੁ ਜਾਗਰੂਕ ਆ? ਸਾਡੇ ਮਾਂ-ਬਾਪ ਨੂੰ ਪਤਾ ਵੀ ਹੈ ਹਰ ਇੱਕ ਬੰਦੇ ਦੇ ਘਰ ਅੱਜ ਫੋਨ ਆ, ਹਰ ਇੱਕ ਬੰਦਾ ਜਿਹੜਾ ਇੰਟਰਨੈਟ ਦਾ ਯੂਜ਼ ਕਰਦਾ, ਵੀਡੀਓਜ਼ ਦੇਖਦਾ, ਹਰ ਬੰਦੇ ਨੂੰ ਪਤਾ ਹੈ ਕਿ ਬੱਚਿਆਂ ਦੀ ਮੌਤ ਤੱਕ ਹੋ ਰਹੀ ਹੈ ਕਰੰਟ ਦੇ ਨਾਲ, ਤਾਰ ਦੇ ਨਾਲ ਵਿੱਚ ਕਰੰਟ ਆ ਜਾਂਦਾ ਹੈ, ਜਾਂ ਕਈ ਵੱਢੇ ਟੁੱਕੇ ਜਾਂਦੇ ਨੇ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਹੱਥ ਵੱਢਿਆ ਗਿਆ, ਕਈ ਕੁਛ ਆਪਾਂ ਦੇਖਦੇ ਹਾਂ। ਜਾਗਦਿਆਂ ਹੋਇਆਂ ਵੀ ਅਸੀਂ ਖੁਦ ਆਪਣੇ ਬੱਚਿਆਂ ਨੂੰ ਲਿਆ ਕੇ ਦਿੰਦੇ ਹਾਂ, ਹਜੇ ਬੱਚੇ ਜਿੱਦ ਕਰਦੇ ਆ।
ਮੈਂ ਇੱਥੇ ਵੀਰ ਜੀ ਇਹ ਗੱਲ ਕਹਿਣੀ ਚਾਹੂੰਗਾ ਕਿ ਬੱਚਿਆਂ ਦੇ ਮਾਪਿਓ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੀ ਚਾਈਨਾ ਡੋਰ ਆ, ਇਹਦਾ ਜਿਹੜਾ ਆਪਣੇ ਬੱਚਿਆਂ ਨੂੰ ਸਮਝਾਓ ਕਿ ਇਹ ਜਿਹੜੀ ਸਾਨੂੰ ਨਹੀਂ ਵਰਤਣੀ ਚਾਹੀਦੀ। ਜੇ ਬੱਚਿਆਂ ਨੂੰ ਆਪਾਂ ਚਾਈਨਾ ਡੋਰ ਤੋਂ ਬੱਚੇ ਜੇ ਰੋਕੀਏ ਤੇ ਰੋਕ ਸਕਦੇ ਆ। ਹਾਂ। ਅਸੀਂ ਕਿਉਂ ਨਹੀਂ ਰੋਕਦੇ? ਇਹ ਜਦੋਂ ਕਿਸੇ ਨੂੰ ਕਹੀਏ ਨਾ ਕਿ ਤੂੰ ਚਾਈਨਾ ਡੋਰ ਯਾਰ ਹਨਾ ਕਿਉਂ ਵੇਖਿਓ, ਚਲੋ ਸਾਡੇ ਲਾਗੇ ਬੰਨੇ ਦੇ ਸਾਡੇ ਪਿੰਡ 'ਚ ਨਾ ਰਿਵਾਜ ਹੀ ਨਹੀਂ ਹੈਗਾ ਗੁੱਡੀਆਂ ਉਡਾਉਣ ਦਾ ਜ਼ਿਆਦਾ। ਕਿਤੇ ਹੀ ਆ, ਕਿਤੇ ਲੋਹੜੀ ਵਾਲੇ ਦਿਨ ਇੱਕ ਅੱਧੀ ਕੋਈ ਗੁੱਡੀ ਉਡਾਉਂਦਾ ਹੋਵੇ ਤੇ ਉਹ ਵੀ ਮਤਲਬ ਵੱਖੋ ਵੱਖਰੇ ਪਿੰਡ ਦਾ ਹੁੰਦਾ ਨਾ, ਕਈਆਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜ਼ਿਆਦਾ ਰਿਵਾਜ ਹੁੰਦਾ।
ਜ਼ਿਆਦਾ ਹੁੰਦਾ, ਹਾਂਜੀ।
ਜੇ ਕਿਸੇ ਨੂੰ ਪੁੱਛੋਗੇ ਨਾ ਅਚਾਨਕ ਤੇ ਉਹਦਾ ਜਵਾਬ ਕੀ ਹੋਊ ਮਾਪਿਆਂ ਦਾ ਤੁਹਾਡੇ ਹਿਸਾਬ ਨਾਲ? ਕੀ ਜਵਾਬ ਹੋਊਗਾ?
ਉਹ ਇਹੋ ਕਹਿੰਦੇ ਵੀ ਬੱਚੇ ਜਿੱਦ ਕਰਦੇ ਆ।
ਬੱਚੇ ਜਿੱਦ ਕਰਦੇ ਆ।
ਹਾਂ, ਬਿਲਕੁਲ।
ਜੇ ਇੱਥੇ ਬੱਚੇ ਜਿੱਦ ਕਰਦੇ ਆ, ਜੇ ਭਲਕੇ ਬੱਚਾ ਆਪਣਾ ਕਹੂਗਾ ਕਿ ਮੈਨੂੰ ਪੈਸੇ ਦਿਓ, ਮੈਂ ਸ਼ਰਾਬ ਪੀਣੀ ਆ, ਹਾਂ, ਫਿਰ ਵੀ ਆਪਾਂ ਇਹੋ ਗੱਲ ਕਵਾਂਗੇ ਸਾਡੇ ਬੱਚੇ ਜਿੱਦ ਕਰਦੇ ਆ।
ਹਾਂ, ਸਹੀ।
ਜੇ ਭਲਕੇ ਕਹੂਗਾ ਬੱਚਾ ਸਾਡਾ ਕਿ ਮੈਂ ਆਹ ਨਸ਼ਾ ਕਰਨਾ, ਮੈਨੂੰ ਪੈਸੇ ਦਿਓ, ਫਿਰ ਵੀ ਆਪਾਂ ਇਹੋ ਗੱਲ ਕਵਾਂਗੇ ਵੀ ਸਾਡੇ ਬੱਚੇ ਜਿੱਦ ਕਰਦੇ ਆ। ਬਿਲਕੁਲ। ਇਹ ਤੁਹਾਡਾ ਜਵਾਬ ਸੀ ਕਿ ਇਹੋ ਮਾਪਿਓ ਕਹਿੰਦੇ ਆ ਵੀ ਬੱਚੇ ਜਿੱਦ ਕਰਦੇ ਆ। ਜੇ ਬੱਚੇ ਅੱਜ ਇਹ ਜਿੱਦ ਕਰਨ ਲੱਗੇ ਤੇ ਕੱਲ੍ਹ ਨੂੰ ਬੱਚੇ ਹੋਰ ਕੋਈ ਜਿੱਦ ਵੀ ਕਰ ਸਕਦੇ ਆ।
ਵੀ ਜਿੱਦ ਕਰਨਗੇ।
ਇਹ ਕਰਕੇ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕੱਲ੍ਹ ਨੂੰ ਤੁਹਾਡਾ ਕੋਈ ਬੱਚਾ ਹੋਰ ਜਿੱਦ ਕਰੇ, ਉਹਨੂੰ ਇੱਥੇ ਹੀ ਰੋਕ ਦਿਓ ਤੇ ਇਹ ਚਾਈਨਾ ਡੋਰ ਬਾਰੇ ਸਮਝਾਓ। ਅਸੀਂ ਪ੍ਰਸ਼ਾਸਨ ਦਾ ਸਾਥ ਦਈਏ, ਪ੍ਰਸ਼ਾਸਨ ਵੀ ਆਪਦੀ ਸਖਤੀ ਵਰਤੇ। ਇੱਕ ਪਿੱਛੇ ਜਿਹੇ ਤੁਸੀਂ ਕੱਲ੍ਹ ਪਰਸੋਂ ਵੀਡੀਓ ਵੇਖੀ ਆ ਜੀ, ਬੜੀ ਵਾਇਰਲ ਹੋਣ ਡਈ ਆ। ਹਾਂ। ਬਟਾਲੇ ਏਰੀਏ ਦੀ ਵੀਡੀਓ ਆ। ਇੱਕ ਦੁਕਾਨਦਾਰ ਕਹਿ ਰਿਹਾ ਕਿ ਮੈਂ ਕਿਹਾ ਸੀ ਕਿ ਇੱਥੇ ਚਾਈਨਾ ਡੋਰ ਵਿਕਦੀ ਆ, ਇਹਨੂੰ ਡੱਕੋ। ਹਾਂ। ਤੇ ਪੁਲਿਸ ਵਾਲੇ ਉਹਦੇ ਉੱਪਰ ਹੀ ਆਣ ਕੇ ਵੀ ਤੁਸੀਂ ਯਾਰ ਇੰਨੇ ਜਾਣੇ ਆ ਗਏ ਜੇ ਤੇ ਇੱਥੇ ਤੇ ਮੈਨੂੰ ਤੇ ਐਂ ਲੱਗਦਾ ਵੀ ਤੁਸੀਂ ਮੇਰੇ ਉੱਪਰ ਕਾਰਵਾਈ ਕਰਨ ਆ ਗਏ ਜੇ।
ਉਹਦੀ ਦੁਕਾਨ ਤੇ,
ਮੈਂ ਤੇ ਤੁਹਾਡਾ ਸਾਥ ਦੇਣਾ ਚਾਹੁੰਦਾ।
ਬਿਲਕੁਲ।
ਇਸ ਕਰਕੇ ਲੋਕ ਵੀ ਪੁਲਿਸ ਦਾ ਸਾਥ ਦੇਣ, ਹਾਂ, ਤੇ ਪ੍ਰਸ਼ਾਸਨ ਦਾ, ਤੇ ਪ੍ਰਸ਼ਾਸਨ ਵੀ ਇਸ ਵੱਲੇ ਧਿਆਨ ਦੇਵੇ ਕਿ ਇਹ ਜਿਹੜੀਆਂ ਹਾਦਸੇ ਆ, ਇਹਨੂੰ ਕਿੱਦਾਂ ਡੱਕਣਾ ਵਾ। ਹੋਰ ਬੜੇ ਉਹਨਾਂ ਦੇ ਕੋਲ ਮਾਹਿਰ ਬੈਠੇ ਪ੍ਰਸ਼ਾਸਨ ਦੇ ਕੋਲ, ਬੜੀਆਂ ਬੜੀਆਂ ਤਕਨੀਕਾਂ ਵਾ, ਇਹਨੂੰ ਕਿਹੜੇ ਤਰੀਕੇ ਨਾਲ ਰੋਕਣਾ ਜਾਂ ਕਿੱਦਾਂ ਰੋਕਣਾ। ਇੱਕ ਹੋਰ ਵੱਡੀ ਗੱਲ ਆ, ਜੇ ਘਰਾਂ 'ਚ ਡਰੋਨ ਲਾਏ ਆ ਤੇ ਜਿੱਥੋਂ ਸ਼ੁਰੂ ਹੁੰਦੀ ਆ ਚਾਈਨਾ ਡੋਰ ਕਦੋਂ, ਪਹਿਲਾਂ ਤੇ ਚਾਈਨਾ ਡੋਰ ਸ਼ੁਰੂ ਕਿੱਥੋਂ ਹੋਈ? ਹਾਂ। ਪਹਿਲੇ ਸਾਲ ਇਹ ਕਹਿੰਦੇ ਆ ਵੀ ਇਹ ਚਾਈਨਾ ਦੇ ਵਿੱਚੋਂ, ਚਾਈਨਾ ਦਾ ਪ੍ਰੋਜੈਕਟ ਆ। ਬਿਲਕੁਲ। ਜਿੱਦਾਂ ਲੜੀਆਂ ਆਉਂਦੀਆਂ ਵਾ ਦੀਵਾਲੀ ਤੇ ਜਗਾਉਣ ਵਾਸਤੇ ਜਾਂ ਕੁਝ, ਇਹ ਚਾਈਨਾ 'ਚੋਂ ਸ਼ੁਰੂਆਤ ਹੋਈ। ਪਰ ਆਪਣੇ ਇੱਕ ਦੇਸ਼ ਦੇ ਵਿੱਚ ਇੱਕ ਟ੍ਰੈਂਡ ਬੜਾ ਤਕੜਾ ਕਾਪੀ ਕਰਨ ਦਾ। ਹਾਂ। ਠੀਕ ਆ, ਚਾਈਨਾ 'ਚੋਂ ਆਈ ਡੋਰ, ਅੱਜ ਸ਼ਾਇਦ ਤੇ ਚਾਈਨਾ 'ਚੋਂ ਬੰਦ ਕਰਤੀ ਹੋਵੇ, ਬਿਲਕੁਲ, ਪਰ ਜਿਹੜੀ ਚੀਜ਼ ਕਾਪੀ ਹੋ ਕੇ ਇੱਥੇ ਬਣਨ ਲੱਗ ਪਈ ਆ, ਹਾਂ, ਉਹਨੂੰ ਤੇ ਇੱਥੋਂ ਹੀ ਬੰਦ ਕਰਨਾ ਪਊਗਾ।
ਖਤਰਨਾਕ ਆ।
ਉਹਦੇ ਨਾਲੋਂ ਵੀ ਖਤਰਨਾਕ ਆ, ਉਹਨੂੰ ਤੇ ਇੱਥੇ ਹੀ ਬੰਦ ਕਰਨਾ ਪਊਗਾ ਨਾ। ਇਸ ਕਰਕੇ ਜਿਹੜੀ ਇੱਥੇ ਕਾਪੀ ਆ, ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਡੋਰ ਤੇ ਕਿਸੇ ਨੇ ਖਰੀਦਣੀ ਗੁੱਡੀ ਉਡਾਉਣ ਵਾਸਤੇ, ਚਾਈਨਾ ਡੋਰ 'ਚੋਂ 20 ਰੁਪਏ 50 ਵੱਧ ਬਚਦੇ ਹੋਣਗੇ, ਉਹ ਚੋਂ ਘੱਟ ਆ, ਪਰ ਇਹ ਵੇਖੀਏ ਵੀ ਅਸੀਂ ਮਨੁੱਖਤਾ ਦਾ ਭਲਾ ਵੀ ਕਰਨਾ।
ਮੈਂ ਕਿਹਾ ਜੀ ਬਲੈਕ 'ਚ ਵਿਕ ਰਹੀ ਹੈ, ਬਲੈਕ 'ਚ ਵਿਕ ਰਹੀ ਹੈ।
ਹਾਂ, ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਕੱਲ੍ਹ ਨੂੰ ਕਿਤੇ ਸਾਡੇ ਪਰਿਵਾਰ ਦੇ ਕਿਸੇ ਬੱਚੇ ਦੇ ਜਾਂ ਹੱਥ 'ਚ ਜਾਂ ਕੱਟ ਗਈ ਫਿਰ ਗਈ ਤੇ ਫਿਰ ਵੀ ਤੇ ਰੁਕਣਾ ਹੀ ਆ ਨਾ, ਫਿਰ ਜਾਗ ਆਉਂਦੀ ਐਂਡ ਤੇ ਜਾ ਕੇ। ਉਹ ਵੇਖਿਓ ਜਿਹੜੇ ਚਾਈਨਾ ਡੋਰ ਉਡਾਉਂਦੇ ਆ, ਮੈਂ ਸੁਣਿਆ ਵਾ, ਸੁਣਨ ਚ ਆਈ ਆ, ਵੇਖਿਆ ਤੇ ਨਹੀਂ ਕਦੀ, ਕਹਿੰਦੇ ਕਿ ਇੱਥੇ ਨਾ ਉਂਗਲਾਂ ਦੇ ਉੱਪਰ ਵੀ ਕੋਈ ਚੀਜ਼ ਚੜਾਉਂਦੇ ਪਲਾਸਟਿਕ ਦੀ ਕਿ
ਗੁਬਾਰੇ ਜਿਹੇ ਚੜਾ ਲੈਂਦੇ, ਹਾਂਜੀ।
ਚੜਾ ਲੈਂਦੇ ਆ ਕਿ ਜਦੋਂ ਉਡਾਉਂਦੇ ਆ ਉਹ, ਨਹੀਂ ਜੇ ਨਹੀਂ ਉਹ ਚੜਾਉਂਦੇ ਤੇ ਇੱਥੇ ਕੱਟ ਲੱਗਦੇ ਆ।
ਕੱਟ ਲੱਗਦੇ,
ਏਡੀ ਖਤਰਨਾਕ ਡੋਰ ਹੁੰਦੇ ਹੋਏ ਵੀ ਮਤਲਬ ਜਾਨ ਆਪਦੀ ਨੂੰ ਰਿਸਕ 'ਚ ਪਾ ਕੇ ਤੇ ਫਿਰ ਆਪਾਂ ਇਹੋ ਜਿਹੇ ਕੰਮ ਕਰਦੇ ਆ, ਇਹ ਸ਼ੋਭਾ ਨਹੀਂ ਦਿੰਦੇ ਆਪਾਂ।
ਇੱਕ ਅਖੀਰ ਤੇ ਇੱਕ ਤਾਂ ਮਾਪਿਆਂ ਦੀ ਗੱਲ ਹੋ ਗਈ, ਇੱਕ ਹੋ ਗਈ ਪ੍ਰਸ਼ਾਸਨ ਦੀ। ਹੁਣ ਆਪਾਂ ਉਹਨਾਂ ਲੋਕਾਂ ਦੀ ਗੱਲ ਕਰੀਏ, ਚੰਦ ਰੁਪਈਆਂ ਦੇ ਬਦਲੇ, ਚੰਦ ਮੁਨਾਫੇ ਬਦਲੇ, ਯਾਰ ਹਰ ਇੱਕ ਬੰਦੇ ਦੀ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਲਾ ਰਹੇ, ਭਾਵੇਂ ਉਹ ਉਹਨਾਂ ਦਾ ਆਪਣਾ ਪਰਿਵਾਰ ਕਿਉਂ ਨਾ ਹੋਵੇ, ਕਿਉਂਕਿ ਉਹਨਾਂ ਦੇ ਪਰਿਵਾਰ ਵੀ ਸਮਾਜ ਚ ਆਉਂਦੇ ਜਿਹੜੇ ਬੰਦੇ ਵੇਚ ਰਹੇ ਆ, ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੀਦਾ।
ਮੈਸੇਜ ਤੇ ਜਿਹੜਾ ਵਾ ਉਹ ਜ਼ਰੂਰ ਦੇਵਾਂਗੇ। ਵੈਸੇ ਮੈਸੇਜ ਦੇਣ ਵੱਲੋਂ ਕੋਈ ਘੱਟ ਨਹੀਂ ਆ, ਕਿਉਂਕਿ ਮੀਡੀਆ ਵੀ ਜਿਹੜਾ ਵਾ ਉਹ ਮੈਸੇਜ ਨੂੰ ਬੜੀ ਚੰਗੀ ਤਰ੍ਹਾਂ ਇਹ ਤਰੀਕੇ ਦੇ ਨਾਲ ਲੋਕਾਂ ਤੱਕ ਘੱਲ ਰਿਹਾ। ਜਿਹੜੇ ਕੋਈ ਸਮਾਜ ਸੇਵੀ ਆ, ਉਹ ਵੀ ਵਾਰ-ਵਾਰ ਅਖਬਾਰਾਂ ਦੀਆਂ ਸੁਰਖੀਆਂ 'ਚ ਇਹ ਕਹਿ ਰਹੇ ਆ ਕਿ ਚੰਦ ਪੈਸਿਆਂ ਦੀ ਖਾਤਰ ਚਾਈਨਾ ਡੋਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੇ ਬਿਆਨ ਵੀ ਆਉਂਦੇ ਆ ਕਿ ਜਿਹੜਾ ਫੜਿਆ ਗਿਆ ਉਹ ਤੇ ਕਾਰਵਾਈ ਕਰਾਂਗੇ।
ਕਰਾਂਗੇ।
ਪਰ ਫਿਰ ਵੀ ਲੋਕ ਪਤਾ ਨਹੀਂ ਇਸ ਗੱਲ ਵਾਸਤੇ ਕਿਉਂ ਬੇਜ਼ਿੱਦ ਆ, ਜਿਹੜੇ ਵੇਚ ਰਹੇ ਆ, ਕਿਉਂ ਬੇਜ਼ਿੱਦ ਆ ਕਿ ਇਹ ਅਸੀਂ ਵੇਚਣੀ ਵੇਚਣੀ ਆ। ਮੇਰੇ ਹਿਸਾਬ ਨਾਲ ਜਿੰਨੀ ਕੁ ਪ੍ਰਸ਼ਾਸਨ ਨੇ ਸਖਤੀ ਕੀਤੀ ਆ, ਸ਼ਾਇਦ ਇਸ ਵਾਰ ਕੁਝ ਨਾ ਕੁਝ ਫਰਕ ਜ਼ਰੂਰ ਪਊਗਾ। ਆਖਰ ਲੋਕ ਜਾਗਰੂਕ ਹੋਣਗੇ ਤੇ ਪਿਛਾਂਹ ਨੂੰ ਇਸ ਚੀਜ਼ ਤੋਂ ਮੁੜਨਗੇ।
ਇੱਕ ਚੀਜ਼ ਹੋਰ ਹੈ, ਵੇਖੋ, ਆਪਾਂ ਤੁਸੀਂ ਵੀ ਚਲੋ, ਮੈਂ ਕਈ ਵਾਰੀ ਤੁਹਾਡੀਆਂ ਵੇਖੀਆਂ ਪੋਸਟਾਂ ਵੀ ਪਸ਼ੂ ਪੰਛੀਆਂ ਨਾਲ ਤੁਸੀਂ ਵੀ ਪਿਆਰ ਕਰਦੇ ਹੋ, ਜਿੱਦਾਂ ਘਰ ਵਿੱਚ ਵੀ ਪਸ਼ੂ ਪਾਲਦੇ ਹੋ। ਹੁਣ ਜਦੋਂ ਆਕਾਸ਼ ਦੇ ਵਿੱਚ ਖੰਭ ਉੱਡਦੇ ਆ, ਪੰਛੀਆਂ ਦੇ ਡੋਰ ਅੜ ਜਾਂਦੀ ਹੈ, ਉਹਨਾਂ ਦਾ ਵੀ ਕਿੱਡਾ ਵੱਡਾ ਨੁਕਸਾਨ ਹੁੰਦਾ ਯਾਰ। ਉਹ ਬੇਜ਼ੁਬਾਨਿਆਂ ਨੇ ਥੋੜ੍ਹੀ ਤੁਹਾਨੂੰ ਆ ਕੇ ਆਖਣਾ ਸਾਡਾ ਇਲਾਜ ਕਰਾ ਦਿਓ।
ਬਿਲਕੁਲ, ਜਿਹੜੇ ਪੰਛੀ ਆ ਨਾ, ਹਾਂ, ਇਹ ਤੇ ਜਿਹੜਾ ਆਪਣਾ ਵਾਤਾਵਰਨ ਆ, ਆਲਾ ਦੁਆਲਾ ਵਾ, ਇਹਨੂੰ ਚਾਰ ਚੰਨ ਲਾਉਂਦੇ ਆ। ਬਿਲਕੁਲ। ਛੋਟੇ ਛੋਟੇ ਬੱਚੇ ਕਹਿੰਦੇ ਆ, ਅੱਗੇ ਚਿੜੀਆਂ ਆਪਾਂ ਜਦੋਂ ਛੋਟੇ ਛੋਟੇ ਹੁੰਦੇ ਆ ਤੇ ਆਮ ਹੀ ਵੇਹਨੇ ਹੁੰਦੇ ਆ, ਕਦੀ ਬਰਾਂਡੇ 'ਚ ਆ ਗਈ, ਕਿਸੇ ਦੇ ਘਰੇ ਆਣ ਕੇ ਦੋ ਤੀਲੇ ਉੱਪਰ ਗਾਡਰਾਂ ਦੀਆਂ ਛੱਤਾਂ ਹੁੰਦੀਆਂ, ਉਹਦੇ 'ਚ ਆਣ ਕੇ ਫਸਾ ਲਏ। ਹੁਣ ਤੇ ਜਦੋਂ ਕਦੀ ਚਿੜੀ ਵੇਖੀ ਨਹੀਂ।
ਵੇਖੀ ਨਹੀਂ।
ਤੇ ਜੇ ਕਿਤੇ ਬੱਚੇ ਵੇਖ ਵੀ ਲੈਣ ਤੇ ਘਰੇ ਆਣ ਕੇ ਦੱਸਦੇ, "ਪਾਪਾ, ਪਾਪਾ, ਉਹ ਚਿੜੀ।"
ਚਿੜੀ, ਬਿਲਕੁਲ।
ਕਿੱਡਾ ਮਤਲਬ ਸਰਪ੍ਰਾਈਜ਼ ਜਿਹਾ ਹੋ ਗਿਆ ਨਾ, ਇੱਕ ਵੱਖਰੀ ਜਿਹੀ ਚੀਜ਼ ਹੋ ਗਈ ਆ ਵੀ ਚਿੜੀ ਨਹੀਂ ਰਹਿ ਗਈ, ਉਹ ਚੀਜ਼ਾਂ ਹੀ ਨਹੀਂ ਰਹਿ ਗਈਆਂ ਪਿਛਲੇ ਜਿਹੜੇ ਪੰਛੀ।
ਚਿੜੀ ਨਹੀਂ ਰਹਿ।
ਫਿਰ ਜਦੋਂ ਠੰਡ ਦਾ ਮੌਸਮ ਆਉਂਦਾ, ਹਾਂ, ਵਿਦੇਸ਼ਾਂ 'ਚੋਂ ਪੰਛੀ ਆਪਣੇ ਇੱਥੇ ਹਰੀਕੇ ਆਉਂਦੇ ਆ। ਹਾਂ। ਤੇ ਜੇ ਉਹ ਆਉਂਦੇ ਆ, ਹਾਂ, ਤੇ ਚਾਰ ਚੰਨ ਆਪਣੇ ਸੂਬੇ ਨੂੰ ਲੱਗਦੇ ਆ, ਦੇਸ਼ ਨੂੰ ਲੱਗਦੇ ਆ।
ਏਰੀਏ ਨੂੰ ਲੱਗਦੇ ਆ।
ਬਿਲਕੁਲ। ਤੇ ਲੋਕ ਇੱਥੇ ਜਿਹੜਾ ਵਾ ਵੱਖ-ਵੱਖ ਥਾਵਾਂ ਤੋਂ ਪੰਛੀ ਵੇਖਣ ਆਉਂਦੇ ਆ।
ਆਉਂਦੇ ਆ।
ਪੰਛੀ ਜਦੋਂ ਵੇਖਣ ਆਉਂਦੇ ਆ ਤੇ ਫਿਰ ਉਹਦੇ ਵਿੱਚ ਚਲੋ ਸਰਕਾਰ ਨੂੰ ਵੀ ਕੋਈ ਆਮਦਨ ਹੁੰਦੀ ਹੋਵੇਗੀ, ਹਾਂ, ਬਿਲਕੁਲ, ਹਨਾ? ਬਿਲਕੁਲ। ਹਰ ਇੱਕ ਚੀਜ਼ ਵੱਖ-ਵੱਖ, ਇਹ ਤੇ ਆਪਾਂ ਨੂੰ ਸੋਚਣਾ ਹੀ ਚਾਹੀਦਾ ਕਿ ਪੰਛੀਆਂ ਦੀ ਜਿਹੜੀ ਮਨੁੱਖ ਨਾਲੋਂ ਵੱਧ ਰੱਖਿਆ ਕਰਨੀ ਚਾਹੀਦੀ ਆ, ਕਿਉਂਕਿ ਬੇਜ਼ੁਬਾਨ ਬੰਦੇ ਆ। ਮੈਂ ਵੇਖਿਆ ਕਈਆਂ ਦੀ ਇੱਕ ਦਿਨ ਮੈਂ ਕੋਠੇ ਤੇ ਖੜਾ ਤੇ ਦੋ ਗਟਾਰਾਂ ਆਈਆਂ, ਦੋ ਗਟਾਰਾਂ ਆਈਆਂ, ਦੋਵਾਂ ਦੀ ਇੱਕ ਇੱਕ ਲੱਤ ਹੈ ਨਹੀਂ।
ਆਹਾ।
ਦੋਵਾਂ ਦੀ ਇੱਕ ਇੱਕ ਲੱਤ ਨਹੀਂ ਹੈਗੀ ਤੇ ਉਹ ਖੜੀਆਂ ਤੇ ਇਹ ਇੱਕ ਲੱਤ ਦੇ ਉੱਪਰ ਹੀ ਉਹ ਮਤਲਬ ਮਾਰਦੀਆਂ ਛਾਲ ਤੇ ਉੱਥੇ ਬਹਿ ਜਾਂਦੀਆਂ ਇੱਕ ਲੱਤ ਤੇ। ਉਹ ਕਿੱਡਾ, ਮੰਨ ਲਓ ਮਨੁੱਖ ਦੀ ਨਾ ਹੋਵੇ ਲੱਤ, ਔਖਾ ਹੋ ਜਾਂਦਾ ਨਾ।
ਔਖਾ ਹੋ ਜਾਂਦਾ।
ਤੇ ਉਹ ਤੇ ਫਿਰ ਪੰਛੀ ਆ।
ਪੰਛੀ ਆ।
ਕਿੱਡੀ ਜ਼ਿੰਦਗੀ ਉਹ ਔਖੀ ਬਸਰ ਕਰਨ ਡੀਆਂ ਹੋਣਗੀਆਂ ਉਹਨਾਂ ਨੇ, ਜਿਨ੍ਹਾਂ ਨੇ ਮਤਲਬ ਉੱਡਣਾ ਵਾ। ਇਹ ਕਰਕੇ ਮਨੁੱਖ ਨੂੰ ਸੋਚਣਾ ਚਾਹੀਦਾ ਕਿ ਇਹ ਖਤਮ ਹੀ ਕਰ ਦੇਣੀ ਚਾਹੀਦੀ ਆ ਡੋਰਾਂ। ਮੈਂ ਤੇ ਆਹਨਾ ਕਿ
ਮਨੁੱਖ ਤੇ ਰੋ ਕੇ ਦੱਸ ਵੀ ਦਊ, ਵਿਚਾਰਿਆ ਕਿਹਨੂੰ ਦੱਸਣਾ ਰੋ ਕੇ।
ਇਹ ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਅੱਜ ਦੀ ਇਸ ਵੀਡੀਓ ਨੂੰ ਵੇਖਣ ਡਏ ਲੋਕ, ਹਾਂ, ਇਹਨਾਂ ਦੇ ਵੀਰ ਜੀ ਹੋਣਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਉਹ ਮਤਲਬ ਪ੍ਰਣ ਕਰ ਲੈਣ ਵੀ ਜਿਹੜੀ ਚਾਈਨਾ ਡੋਰ ਅਸੀਂ ਅੱਜ ਤੋਂ ਬਾਅਦ ਚ ਨਹੀਂ ਵਰਤਾਂਗੇ। ਇੱਕ ਪ੍ਰਣ ਹੋਰ ਕਰਨ ਵੀ ਜਿਹੜਾ ਲਾਗੇ ਕੋਈ ਵਰਤੂਗਾ, ਉਹਦੀ ਜਾਣਕਾਰੀ ਵੀ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ। ਤੇ ਪਹਿਲੀ ਗੱਲ ਤੇ ਆਪਦੇ ਤੌਰ ਤੇ ਰੋਕਾਂਗੇ, ਜੇ ਨਹੀਂ ਹਟਦਾ ਤੇ ਫਿਰ ਪ੍ਰਸ਼ਾਸਨ ਨੂੰ ਜਾਣਕਾਰੀ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਦੋਸਤੋ, ਗੱਲ ਇਹ ਆ ਵੀ ਚਾਈਨਾ ਡੋਰ ਹੈ ਹੀ ਖਤਰਨਾਕ ਤੇ ਇਹਨੂੰ ਖੂਨੀ ਡੋਰ ਦਾ ਨਾਂ ਜਿਹੜਾ ਵਾ ਸਮਾਜ ਸੇਵੀਆਂ ਵੱਲੋਂ ਦਿੱਤਾ ਗਿਆ। ਤੇ ਸਾਡਾ ਜਿਹੜਾ ਵਾਤਾਵਰਨ ਹੈ ਨਾ ਜੀ, ਬਹੁਤ ਸਾਰਾ ਜਿਹੜਾ ਉਹ ਪੰਛੀਆਂ ਦੇ ਨਾਲ ਭਰਿਆ ਹੋਇਆ। ਨਿੱਕੇ ਨਿੱਕੇ ਪੰਛੀ ਜਦੋਂ ਡੋਰ ਦੇ ਵਿੱਚ ਅੜ ਜਾਂਦੇ ਆ ਤੇ ਉਹ ਵਿਚਾਰੇ ਉੱਤੋਂ ਡਿੱਗਦੇ ਹੋਣਗੇ ਤਾਂ ਕੀ ਕਹਿੰਦੇ ਹੋਣਗੇ ਯਾਰ ਵੀ ਆਹ ਜਿਹੜੇ ਬੰਦੇ ਨੇ ਮੇਰੇ ਨਾਲ ਆਹ ਕੰਮ ਕੀਤਾ, ਉਹ ਦੁਆਵਾਂ ਥੋੜ੍ਹੀ ਦੇਣਗੇ, ਉਹ ਤਾਂ ਬਦਦੁਆਵਾਂ ਹੀ ਦੇਣਗੇ ਨਾ। ਤੁਹਾਡੇ ਬੱਚੇ ਆ ਤੇ ਤੁਸੀਂ ਬੱਚਿਆਂ ਦੀ ਜਿੱਦ ਤੇ ਨਾ ਰਹੋ। ਜਿਸ ਤਰ੍ਹਾਂ ਵੀਰ ਜੀ ਨੇ ਇੱਕ ਗੱਲ ਕਹੀ ਕਿ ਜੇ ਬੱਚੇ ਜਿੱਦ ਕਰਨਗੇ, ਉਹਨਾਂ ਨੂੰ ਸ਼ਰਾਬ ਵੀ ਲੈ ਕੇ ਦਿਓਗੇ, ਜੇ ਬੱਚੇ ਜਿੱਦ ਕਰਨਗੇ, ਉਹਨਾਂ ਨੂੰ ਦੂਜੇ ਸਿੰਥੈਟਿਕ ਨਸ਼ੇ ਜਿਹੜੇ ਉਹ ਵੀ ਲੈ ਕੇ ਦਿਓਗੇ, ਤੇ ਗੁੱਡੀਆਂ ਕਿਉਂ ਨਹੀਂ ਰੋਕੀਆਂ ਜਾ ਸਕਦੀਆਂ? ਇੱਕ ਹੋਰ, ਪਿੱਛੇ ਜਿਹੇ ਤੁਸੀਂ ਕਰੋਨਾ ਕਾਲ ਦੇ ਵਿੱਚ ਵੇਖਿਆ ਹੋਣਾ ਕਿ ਕਰੋਨਾ ਕਾਲ ਦੇ ਵਿੱਚ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਲੂਣ ਦੀ ਗੁੱਥੀ ਨਹੀਂ ਵਿਕੀ, ਤੇ ਹੁਣ ਚਾਈਨਾ ਡੋਰ ਕਿਉਂ ਧੜੱਲੇਦਾਰ ਵਿਕ ਰਹੀ? ਅੱਜ ਵੀ ਬਹੁਤ ਸਾਰੇ ਦੁਕਾਨਦਾਰ ਜਿਹੜੇ ਆ, ਉਹ ਪਰਦੇ ਨਾਲ ਚੋਰ ਮੋਰੀਆਂ ਰਾਹੀਂ ਵੇਚ ਰਹੇ ਆ। ਸੋ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਚੰਦ ਪੈਸਿਆਂ ਬਦਲੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।